ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube ਦੇ ਚੈਨਲ ਤੇ। ਤੇ ਜਿਨ੍ਹਾਂ ਨੇ ਅਜੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਹਾਂ, ਤੇ ਇੱਕ ਗੱਲ ਯਾਰ, ਮੈਨੂੰ ਇੱਕ ਬੰਦਾ ਕਮੈਂਟ ਕਰਕੇ ਕਹਿੰਦਾ ਕਿ ਤੇਰਾ ਨਾ ਫਿਲਟਰ ਦੇਖ, ਤੇਰਾ ਮੇਕਅਪ ਦੇਖ ਕੇ ਨਾ ਡਰ ਲੱਗਦਾ ਏ। ਡਰ ਲੱਗਦਾ ਮੇਕਅਪ ਦੇਖ ਕੇ ਤੈਨੂੰ ਡਰ ਲੱਗਦਾ? ਯਾਰ ਕੁਝ ਵੀ ਨਹੀਂ ਹੈ ਇਹ, ਜਸਟ ਇੱਕ ਬੜੇ ਲੋਕਾਂ ਨੂੰ ਕਨਫਿਊਜ਼ਨ ਜਿਹਾ ਨਾ ਕਿ ਮੈਂ ਫੇਸ A I ਨਾਲ ਬਣਾਇਆ। ਦੇਖ ਯਾਰ, ਫੇਸ ਇਹ ਮੇਰਾ ਹੀ ਹੈ, ਬਸ ਇੱਥੇ ਮੇਕਅਪ ਹੋ ਗਿਆ, ਹੋਰ ਕੁਝ ਨਹੀਂ ਹੈ। ਇਸ ਤੋਂ ਜ਼ਿਆਦਾ ਹੁਣ ਮੈਂ ਕੋਈ ਐਕਸਪਲੇਨ ਨਹੀਂ ਕਰਨਾ। ਹਾਂਜੀ, ਤੇ ਆਪਾਂ ਚੱਲਦੇ ਆਂ Meenu। ਉਹਨੂੰ ਪਤਾ ਨਹੀਂ ਯਾਰ ਕੀ ਦਿੱਕਤ ਹੈ, ਮੈਨੂੰ ਸਮਝ ਨਹੀਂ ਆਉਂਦਾ ਯਾਰ। ਉਹਦੇ ਦੂਜੇ ਤੀਜੇ ਦਿਨ ਕਿਸੇ ਨਾ ਕਿਸੇ ਨਾਲ ਲੜਾਈ ਹੋ ਹੀ ਰਹਿੰਦੀ ਹੈ। ਪਤਾ ਨਹੀਂ ਯਾਰ ਉਹਨੂੰ ਕਿਉਂ ਇੰਨਾ ਲੋਕੀ ਦੁਖੀ ਕਰਦੇ ਆ। ਅੱਜ ਮੈਂ ਦੇਖਣਾ ਚਾਹੁੰਦੀ ਕਿ ਕਿਆ ਪ੍ਰੋਬਲਮ ਹੈ ਉਹਦੇ ਇਸ ਜਿਹੇ ਬਲੌਗਸ ਦੇ ਵਿੱਚ ਕਿ ਲੋਕੀ ਉਹਨੂੰ ਗੁੱਸਾ ਕਰਦੇ ਆ, ਉਹਨੂੰ ਬੋਲਦੇ ਆ। ਇੱਕ ਉਹਦਾ ਨਾਮ ਰੱਖ ਖਾਨ ਸੂਰੀ। ਯਾਰ ਕੋਈ ਚੱਜ ਦਾ ਨਾਮ ਰੱਖ ਦਿੰਦੇ, ਵਿਚਾਰੀ ਦਾ ਖਾਨ ਸੂਰੀ ਨਾਮ ਰੱਖਿਆ ਪਿਆ। ਚਲੋ ਕੋਈ ਗੱਲ ਨਹੀਂ, ਹਨਾ, ਦੇਖਦੇ ਹਾਂ ਅੱਜ ਦਾ। ਹਾਂ, ਉਸ ਤੋਂ ਪਹਿਲਾਂ ਨਾ ਮੈਂ ਤੁਹਾਨੂੰ ਇੱਕ ਕਲਿੱਪ ਸ਼ੋਅ ਕਰਦੀ ਹਾਂ। ਸਾਰੇ ਕਹਿੰਦੇ ਨਾ ਇੰਡੀਅਨ ਮੁੰਡਿਆਂ ਨਾਲ ਧੋਖਾ ਹੁੰਦਾ ਏ, ਜ਼ਿਆਦਾਤਰ ਪੰਜਾਬੀ ਮੁੰਡਿਆਂ ਨੂੰ ਨਾ ਬਾਹਰ ਵਾਲੀਆਂ ਕੁੜੀਆਂ ਛੱਡ ਕੇ ਚਲ ਜਾਂਦੀਆਂ, ਲਾਲਚ ਆ ਜਾਂਦੇ ਜੇ ਉਹ। ਇਸ ਗੱਲ ਨੂੰ ਇੱਕ ਕੁੜੀ ਨੇ ਗਲਤ ਪ੍ਰੂਫ ਕਰ ਦਿੱਤਾ ਹੈ। ਮੈਂ ਉਹਦਾ ਵੀਡੀਓ ਲਗਾਉਂਦੀ ਹਾਂ, ਫਿਰ ਆਪਾਂ ਕਰਦੇ ਹਾਂ ਉਹਦੇ ਬਾਰੇ ਗੱਲ। ਚਲੋ ਦੇਖੀਏ।
Sonia told me she's going back to India for a family emergency. She just sent me this. Fucking Pancho, man. Fucking Pancho.
ਦੇਖਿਆ, ਗੋਰੇ ਨਾਲ ਵੀ ਧੋਖਾ ਗਿਆ। ਸੋਨੀਆ ਨੇ ਗੋਰੇ ਨਾਲ ਵੀ ਧੋਖਾ ਕਰ ਦਿੱਤਾ ਹੈ। ਤੁਸੀਂ ਕੰਪਲੇਨ ਕਰਦੇ ਨਾ ਹਮੇਸ਼ਾ ਕਿ ਕੁੜੀਆਂ ਧੋਖਾ ਕਰਦੀਆਂ ਐ, ਲਾਈਕ ਇੰਡੀਅਨ ਮੁੰਡਿਆਂ ਨਾਲ ਜਾਂ ਫਿਰ ਜਿਹੜੇ ਪੰਜਾਬੀ ਮੁੰਡੇ ਉਹਨਾਂ ਧੋਖੇ ਹੁੰਦੇ। ਦੇਖੋ, ਗੋਰਿਆਂ ਨਾਲ ਵੀ ਹੋ ਜਾਂਦੇ ਆ ਧੋਖੇ। ਸੋ ਕੋਈ ਗੱਲ ਨਹੀਂ, ਹੌਸਲਾ ਨਾ ਹਾਰਿਆ ਕਰੋ, ਠੀਕ ਹੈ। ਚਲੋ ਅੱਜ ਚੱਲਦੇ ਹਾਂ ਆਪਾਂ ਇਹ Meenu ਸਰਾ ਦਾ, ਦੇਖਦੇ ਹਾਂ ਕੀ ਦਿੱਕਤ ਹੈ ਇਹਦੇ।
ਸਾਰੀ ਸਫਾਈ ਕਰੋ। ਹੈਲੋ, ਸਾਰੀ ਕਰੋ ਚੰਗੀ ਤਰ੍ਹਾਂ ਸਫਾਈ।
ਲਾਤਾ ਬਾਈ ਮੈਂ।
ਲਾਤਾ।
ਝਾੜੂ ਫੇਰ ਲਾਤਾ ਮੈਂ ਵਧੀਆ।
ਗਾਇਸ ਵੀਰੇ ਸਤਿ ਸ਼੍ਰੀ ਅਕਾਲ, ਕਿੱਦਾਂ ਤੁਸੀਂ ਸਾਰੇ? ਤੁਹਾਡਾ ਸਾਡੇ ਅੱਜ ਦੇ ਵਲੌਗ ਤੇ ਸਵਾਗਤ ਹੈ। ਗਾਇਸ ਕਰ ਗਾਇਸ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਗਾਇਸ ਵੀਰੇ। ਤੇ ਅਸੀਂ ਚੱਲੇ ਅੱਜ ਸ਼ਹਿਰ ਦਵਾਈ ਲੈਣ। ਦੇਖਿਆ ਤੁਹਾਡਾ ਬਾਈ ਸਫਾਈ ਕਰਦਾ।
ਦੇਖ ਲਿਆ ਸਫਾਈ ਕਰਦਾ, ਪਰ ਤੈਨੂੰ ਦਿਖਾਣਾ ਨਹੀਂ ਚਾਹੀਦਾ ਸੀਗਾ। ਥੋੜਾ ਥੋੜਾ ਸਮਝ ਆ ਰਿਹਾ ਕਿ ਤੂੰ ਕਿਉਂ ਲੋਕਾਂ ਤੋਂ ਗਾਲਾਂ ਖਾਂਦੀ ਹੈ।
ਅਸੀਂ ਨਾਲੇ ਬਾਥਰੂਮ ਬਣਾਉਣੇ ਆ, ਮਿਸਤਰੀ ਲਾਉਣਾ। ਜਿਹੜੇ ਕਹਿੰਦੇ ਆ ਨਾ ਕਮੈਂਟਾਂ ਦੇ ਵਿੱਚ ਤੇਰੇ ਤੋਂ ਬਾਥਰੂਮ ਨਹੀਂ ਬਣੇ ਹੈਗੇ, ਮਿਸਤਰੀ ਨਹੀਂ ਮਿਲਦਾ ਪਿਆ ਸੀ, ਠੀਕ ਆ ਨਾ? ਨਾਲੇ ਠੰਡ ਸੀਗੀ, ਠੰਡ 'ਚ ਅਸੀਂ ਮਿਸਤਰੀ ਤਾਂ ਨਹੀਂ ਲਾਇਆ, ਠੰਡ ਬਹੁਤ ਸੀਗੀ, ਧੁੰਦਾਂ ਸੀਗਾ, ਵੀ ਥੋੜਾ ਜਿਹਾ ਗਰਮੀ ਜਿਹੀ ਚ ਲਾਵਾਂਗੇ, ਇਸ ਕਰਕੇ ਨਹੀਂ ਲਾਇਆ ਸੀਗਾ, ਠੀਕ ਆ ਨਾ? ਤੇ ਜਿਹੜੇ ਕਮੈਂਟਾਂ 'ਚ ਆ ਕੇ ਬੋਲਦੇ ਹੋ ਤੁਸੀਂ, ਠੀਕ ਆ, ਤੇ ਨਹੀਂ ਵੀ ਤੁਸੀਂ ਸਮਝਦੇ ਕੀ ਹੋ?
ਬੋਲੀ ਜਾਂਦੇ ਯਾਰ, ਕੋਈ ਚੱਕਰ ਨਹੀਂ। ਉਹ ਨਹੀਂ, ਐਵੇਂ
ਕਿੰਨੇ ਲੋਕੀ ਫਰਸਟ੍ਰੇਟ ਆ ਹਨਾ, ਇੰਨੇ ਜ਼ਿਆਦਾ ਆ ਕੇ ਆ
ਕੋਈ ਚੱਕਰ ਨਹੀਂ।
ਕਿ ਕਿਉਂ ਹੋਣਗੇ ਤੇਰੇ ਤੋਂ ਫਰਸਟ੍ਰੇਟ? ਕਿਉਂ ਹੋਣਗੇ ਫਰਸਟ੍ਰੇਟ? ਪਤਾ ਕਿਉਂ ਲੋਕੀ ਹੁੰਦੇ? ਜੇ ਤੂੰ ਅਬਾ ਤਬਾ ਬੋਲਦੀ ਰਹਿੰਦੀ ਹੈ ਨਾ ਆਪਣੇ ਵੀਡੀਓਜ਼ ਦੇ ਵਿੱਚ ਆ ਕੇ, ਕਦੇ ਤੂੰ ਰੋਟੀ ਲੈ ਕੇ ਬਹਿੰਦੀ, ਕਦੇ ਤੂੰ ਬਾਹਰ ਗੰਦ ਮੰਦ ਖਾਂਦੀ ਰਹਿੰਦੀ ਹੈ, ਉਹ ਚੀਜ਼ਾਂ ਦੇਖ ਕੇ ਨਾ, ਲਾਈਕ ਕਦੇ ਤੂੰ ਉਸਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਨ, ਕਦੇ ਭੋਲੀ ਬਣ ਜਾਂਦੀ, ਕਦੇ ਚਲਾਕ, ਕਦੇ ਤੂੰ ਰਿਪਲਾਈਜ਼ ਦੇਣ ਲੱਗ ਪੈਂਦੀ, ਤਾਂ ਲੋਕੀ ਫਰਸਟ੍ਰੇਟ ਹੁੰਦੇ ਆ, ਨਾ ਕਿ ਆਹ ਚੀਜ਼ਾਂ ਦੇਖ ਕੇ ਫਰਸਟ੍ਰੇਟ ਕਿ ਤੇਰਾ ਬਾਥਰੂਮ ਨਹੀਂ ਹੋਇਆ ਤਾਂ ਲੋਕਾਂ ਨੂੰ ਗੁੱਸਾ। ਲੋਕਾਂ ਨੇ ਕਿਹਾ ਉੱਥੇ ਜਾਣਾ ਬਾਥਰੂਮ
भाईजान, कुछ ज्यादा नहीं हो गया ये?
ਕਿ ਆ, ਮਤਲਬ ਇੰਨਾ ਜ਼ਿਆਦਾ ਨਾ ਤੁਹਾਡੇ ਅੰਦਰ ਨਫ਼ਰਤ ਭਰੀ ਆ ਮੇਰੇ ਲਈ, ਇੰਨੀ ਜ਼ਿਆਦਾ, ਜਿਵੇਂ ਪਤਾ ਨਹੀਂ ਮੈਂ ਕੀ ਕਰਤਾ ਹੁੰਦਾ ਹਨਾ। ਬਾਕੀ ਤੁਹਾਡੇ ਇਦਾਂ ਨਫ਼ਰਤ ਕਰਨ ਨਾਲ ਮੈਂ ਵੀਡੀਓ ਤਾਂ ਬਣਾਉਣੋਂ ਹਟਣਾ ਨਹੀਂ, ਠੀਕ ਆ? ਵੀਡੀਓ ਮੇਰੀਆਂ ਆਈ ਆਉਣੀ ਹੈ। ਬਾਕੀ ਜਿਹਨੂੰ ਨਹੀਂ ਪਸੰਦ ਮੇਰੀ ਵੀਡੀਓ ਨਾ ਦੇਖਿਆ ਕਰੋ, ਪਰ ਆਪਾਂ
ਕਰੀ ਆ, ਫਿਰ ਕੀ ਹੋ ਗਿਆ? ਤੂੰ ਤੇਰਾ ਦਿਲ ਕਰੇਗਾ ਤੂੰ ਮੈਂ ਕਰੇਂਗੀ, ਠੀਕ ਹੈ। ਤੂੰ ਉਹਦੇ ਤੇ ਵਾਈਟੀ ਤੇ ਪਾ ਦਿੱਤੀ ਹੈ ਆਪਣੀ ਵੀਡੀਓ, ਪਬਲਿਕ ਪ੍ਰਾਪਰਟੀ ਹੋ ਗਈ। ਹੁਣ ਜਿਹਦਾ ਦਿਲ ਕਰੇਗਾ ਉਹਦਾ ਕਮੈਂਟ ਕਰੂਗਾ। ਕਿਸੇ ਨੂੰ ਵਧੀਆ ਲੱਗੂਗੀ ਉਹ ਵਧੀਆ ਕਮੈਂਟ ਕਰੂਗਾ, ਕਿਸੇ ਨੂੰ ਨਹੀਂ ਵਧੀਆ ਲੱਗੂਗੀ ਉਹ ਨਹੀਂ ਵਧੀਆ ਕਮੈਂਟ ਕਰੂਗਾ। ਤੇ ਫਿਰ ਤੂੰ ਇਦਾਂ ਡੇਲੀ ਰਿਪਲਾਈ ਦੇਣਾ ਆਂਗੀ, ਫਿਰ ਤਾਂ ਤੇਰਾ
ਬੈਗਨ।
ਬਾਕੀ ਜਿਨ੍ਹਾਂ ਨੂੰ ਦਿੱਕਤ ਆ ਵੀ ਤੇਰਾ ਘਰ ਵਾਲਾ ਕੰਮ ਕਰਦਾ, ਤੁਸੀਂ ਆਪਣੇ ਘਰ ਵਾਲੇ ਤੋਂ ਕਰਾ ਲਓ, ਸੜੋ ਨਾ, ਰੀਸ ਕਰੋ, ਠੀਕ ਆ ਬਾਈ।
ਵਾਓ ਹੈ, ਤੂੰ ਬੜੀ ਪ੍ਰਾਈਵੇਟ ਜੈਟ ਆਪਣੇ ਵਿਹੜੇ ਵਿੱਚ ਖੜਾ ਕੀਤਾ ਹੋਇਆ ਨਾ ਕਿ ਤੇਰੇ ਤੋਂ ਲੋਕਾਂ ਨੇ ਸੜਨਾ ਹੈ। ਘਰ ਵਾਲਾ ਤੇਰਾ ਕੰਮ ਕਰ ਰਿਹਾ, ਵੈਸੇ ਤਾਂ ਤੈਨੂੰ ਸ਼ਰਮ ਆਣੀ ਚਾਹੀਦੀ ਹੈ। ਚੱਲ ਠੀਕ ਹੈ, ਕੋਈ ਹੈਲਪ ਕਰਨਾ ਕੋਈ ਨਾ ਮਾੜੀ ਗੱਲ ਨਹੀਂ ਹੈ ਕਿ ਚੱਲ ਤੇਰੀ ਹੈਲਪ ਕਰ ਰਿਹਾ, ਠੀਕ ਹੈ। ਕਮ ਸੇ ਕਮ ਯਾਰ ਬੰਦੇ ਦੀ ਇੱਜ਼ਤ ਇੰਟਰਨੈਟ ਤੇ ਤਾਂ ਰਹਿਣ ਦਿਓ। ਮਤਲਬ ਹਰ ਬੰਦੇ ਦੀ ਨਾ ਸੋਚ ਇੱਕੋ ਜਿਹੀ ਨਹੀਂ ਹੁੰਦੀ ਹੈ ਨਾ। ਹੋ ਸਕਦਾ ਉਹਨੂੰ ਕੋਈ ਮੁਹੱਲੇ ਦਾ ਦੇਖ ਰਿਹਾ, ਕੱਲ ਨੂੰ ਕੋਈ ਮਿਹਣਾ ਮਾਰੇਗਾ, ਪਰ ਮਾਰਦਾ। ਹੁਣ ਤੂੰ ਆਪਣੇ ਘਰ ਵਾਲੇ ਦੀ ਕੰਮ ਕਰਦੇ ਦੀ ਵੀਡੀਓ ਪਾ ਰਹੀ ਹੈ ਹਨਾ, ਤੂੰ ਆਪਣੇ ਵੱਲੋਂ ਨਾ ਬੜੀ ਪ੍ਰਾਊਡ ਦੇ ਨਾਲ ਇਹ ਚੀਜ਼ ਸ਼ੋਅ ਕਰ ਰਹੀ ਹੈ, ਲੇਕਿਨ ਇਹ ਕੋਈ ਪ੍ਰਾਊਡ ਵਾਲੀ ਗੱਲ ਨਹੀਂ ਹੈ। ਤੂੰ ਇਹਦੇ ਤੇ ਵੀ ਟਰੋਲ ਹੋ ਜਾਣਾ ਹੈ, ਫਿਰ ਤੈਨੂੰ ਲੋਕਾਂ ਨੇ ਆ ਕੇ ਗਾਲਾਂ ਕੱਢਣੀਆਂ, ਫਿਰ ਤੂੰ ਲੋਕਾਂ ਨੂੰ ਮਾੜਾ ਚੰਗਾ ਬੋਲਣਾ। ਚਲੋ ਅੱਗੇ ਸੁਣਦੇ ਹਾਂ।
ਮੇਰਾ ਘਰ ਵਾਲਾ ਮੇਰੀ ਕੇਅਰ ਕਰਦਾ, ਇਸ ਕਰਕੇ ਉਹ ਘਰ ਦਾ ਕੰਮ ਕਰਦਾ, ਠੀਕ ਆ? ਇਸ ਕਰਕੇ ਜਿਹਦਾ ਢਿੱਡ ਦੁਖਦਾ ਨਾ ਤੇ ਜਿਹੜੇ ਗਲਤ ਕਮੈਂਟ ਕਰਦੇ ਆ ਕੇ, ਤੁਹਾਨੂੰ ਜੋ ਸਮਝਣਾ ਸਮਝੀ ਜਾਓ। ਮੈਂ ਸਫਾਈ ਨਹੀਂ ਦੇਣੀ। ਮੇਰਾ ਕਹਿਣ ਦਾ ਮਤਲਬ ਆਹ ਨਹੀਂ ਸੀ, ਆਹੀ ਸੀ ਮੇਰਾ ਮਤਲਬ, ਆਹੀ ਸੀ ਮੇਰਾ ਮਤਲਬ, ਠੀਕ ਆ? ਤੇ
ਹੁਣ ਨਾ ਇਹਦਾ ਐਟੀਟਿਊਡ ਦੇਖੋ ਬੋਲਣ ਦਾ ਨਾ, ਮਤਲਬ ਕਿੱਦਾਂ ਬੋਲ ਰਹੀ ਹੈ। ਤੇ ਜਦੋਂ ਨਾ ਕੋਈ ਗੱਲਬਾਤ ਹੋ ਜਾਂਦੀ ਹੈ, ਇਹਨੂੰ ਵਿਊਜ਼ ਘੱਟ ਜਾਂਦੇ ਹੈ, ਇਹਨੇ ਕੋਈ ਸਿੰਪਥੀ ਕਾਰਡ ਪਲੇ ਕਰਨਾ ਹੋਇਆ, ਉਦੋਂ ਉਹਦੀ ਟੋਨ ਦੇਖਿਓ। ਹੁਣ ਇਹਦੀ ਟੋਨ ਦੇਖੋ, ਮੈਂ ਤਾਂ ਆਹੀ ਮਤਲਬ ਹੈ ਮੇਰਾ, ਆਹੀ ਮਤਲਬ ਹੈ। ਜਦੋਂ ਕੱਲ ਨੂੰ ਇਹ ਚੀਜ਼ ਮੁੱਦਾ ਬਣ ਗਈ ਜਾਂ ਕਿਸੇ ਨੇ ਕਿਹਾ ਕਿ ਤੂੰ ਕਿਵੇਂ ਬੋਲ ਰਹੀ ਸੀਗੀ, ਫਿਰ ਇਹਨੇ ਕਹਿਣਾ ਮੈਨੂੰ ਤਾਂ ਲੋਕਾਂ ਤੇ ਗੁੱਸਾ ਆ ਗਿਆ, ਮੈਂ ਨਾ ਦਿਲ ਦੀ ਬਹੁਤ ਚੰਗੀ ਆ, ਮੈਂ ਨਹੀਂ ਬੋਲਦੀ। ਹੁਣ ਆਹੀ ਬੋਲਣਾ, ਮੈਂ ਆਹੀ ਬੋਲਣਾ।
ਠੀਕ ਆ, ਤੇ ਚੱਲੇ ਅਸੀਂ ਸ਼ਹਿਰ। ਗਾਇਸ ਨੇ ਜੋਲੋ ਚਿਪ ਵਾਲਾ ਚੈਲੰਜ ਪਾਇਆ ਸੀ, ਪਰ ਉਹ ਥੋੜਾ ਜਿਹਾ ਨਹੀਂ, YouTube ਦੇ ਗਾਈਡਲਾਈਨਸ ਤੇ ਨੂੰ ਨਹੀਂ ਮਨਜ਼ੂਰ ਸੀਗਾ, ਇਸ ਕਰਕੇ ਜੋਲੋ ਚਿਪ ਚੈਲੰਜ ਡਿਲੀਟ ਕਰਨਾ ਪਿਆ, ਠੀਕ ਆ।
ਉਹ ਤਾਂ ਠੀਕ ਹੈ, ਪਰ ਤੂੰ ਇਕੱਲੇ ਖਾਣ ਪੀਣ ਵਾਲੇ ਚੈਲੰਜ ਕਰਨੀ, ਕੋਈ ਹੋਰ ਘਰ ਦਾ ਕੰਮ ਕਰਨ ਵਾਲਾ ਚੈਲੰਜ ਕਰ ਲੈ, ਕੁਛ ਹੋਰ ਡਿਫਰੈਂਟ ਜੀ ਕੋਈ ਚੀਜ਼ ਬਣਾਉਣ ਦਾ ਚੈਲੰਜ ਕਰ ਲੈ, ਕੋਈ ਕਿਚਨ ਦਾ ਚੈਲੰਜ ਕਰ ਲਓ। ਯਾਰ, ਚੈਲੰਜਾਂ ਦੀ ਘਾਟ ਹੈ, ਜਿੰਨੇ ਮਰਜ਼ੀ ਚੈਲੰਜ ਕਰੋ, ਬਸ ਇਕੱਲਾ ਖਾਣ ਦਾ ਹੀ ਚੈਲੰਜ ਕਰਨਾ। ਚਲੋ ਅੱਗੇ ਤੋਂ ਸੁਣਦੇ ਹਾਂ ਇਹਦੀ ਗੱਲ।
ਹਾਂਜੀ ਗਾਇਸ ਵੀਰੇ, ਆਪਾਂ ਚੱਲੇ ਆ ਸ਼ੇਰ। ਅੱਜ ਸ਼ੇਰ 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 ਮੈਂ ਖਾਊਂਗੀ। ਤੇ
ਕੀ ਖਾਊਂਗੀ, ਕੀ ਖਾਊਂਗੀ? ਬੋਲੀ ਨਹੀਂ ਕਿ ਕੱਟ ਦਿੱਤਾ ਇਹਨੇ, ਪੱਕਾ ਕੁਝ ਕਿਹਾ ਹੋਣਾ ਇਹਨੇ, ਕੱਟ ਪਾ ਦਿੱਤਾ। ਯਾਰ ਦੱਸ, ਐਡੀ ਵੱਡੀ ਹੋਈ ਹੈ ਨਾ ਘੋੜੇ ਜਿਹੀ, ਮਤਲਬ ਵੱਡੀ ਵੀ ਨਹੀਂ, ਬੁੱਢੀ ਕਹਿ ਇਹਨੂੰ ਨਾ ਕਿ ਲਾਈਕ ਨਾ ਬੰਦਾ ਆਪਣੀ ਉਮਰ ਦੇਖ ਲੈ, ਤੂੰ ਚੰਗੀ ਲੱਗਦੀ ਹੈ ਇਦਾਂ ਇੰਟਰਨੈਟ ਤੇ ਦੱਸ।
ਬਾਕੀ ਗਾਇਸ ਵੀਰੇ, ਆਪਾਂ ਚੱਲੇ ਸ਼ਹਿਰ, ਚਾਹ ਬਣਦੀ ਵੀ।
ਨਾ ਨਹਾਉਣਾ, ਨਾ ਧੋਣਾ, ਨਾ ਮੂੰਹ ਧੋਣਾ, ਆ ਕੇ ਸਿੱਧਾ ਇੰਟਰਨੈਟ ਤੇ ਬਹਿਣਾ, ਹੁਣ ਅੱਖਾਂ ਮਲੀ ਆ ਰਹੀ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦਾ, ਚੌਦਾਂ ਹਜ਼ਾਰ ਲੋਕਾਂ ਨੇ ਦੇਖਿਆ ਇਹ, ਚੌਦਾਂ ਹਜ਼ਾਰ ਲੋਕਾਂ ਨੇ ਕਿਆ ਦੇਖਿਆ, ਚੌਦਾਂ ਹਜ਼ਾਰ ਲੋਕਾਂ ਨੇ।
ਕਰਦੀ ਮਿੱਠਾ ਡਾਕਟਰ ਨੇ ਬੰਦ ਕੀਤਾ ਤੇਰਾ।
ਮਾੜਾ ਜਿਹਾ ਖਾਂਦੀ,
ਤੂੰ ਨਹੀਂ ਸੁਧਰਦੀ, ਮੈਨੂੰ ਪਤਾ ਨਾ। ਨਾ ਨਾ, ਤੂੰ ਖਾਣਾ ਪੀਣਾ ਖਾਣਾ ਪੀਣਾ ਕਿੱਥੇ ਛੱਡ ਸਕਦੀ ਤੂੰ?
ਮਾੜਾ ਜਿਹਾ ਖਾਦਾ ਵਾ, ਲੈ ਫੜੋ ਲੋ, ਬਰਫੀ ਆ
ਤੇਰੇ ਤੇਰੇ ਤਾਂ ਅੰਦਰ ਜੀ ਆ ਵੱਡੇ ਵੱਡੇ ਸੱਪਾਂ ਜਿਹੜੇ ਜਿਹੜੇ ਆ, ਉਹ ਮੰਗਦੇ ਆ।
ਹੈ ਆਹੋ। ਨਹੀਂ, ਮੇਰੀ ਗੱਲ ਸੁਣ, ਮਾੜੇ ਜਿਹੇ ਖਾਣ ਨਾਲ ਕੀ ਹੁੰਦਾ ਵਾ?
ਨਹੀਂ ਯਾਰ, ਐ ਨਾ ਕਹਿ ਕਰ।
ਤੁਸੀਂ ਜਾ ਕੇ ਭਾਂਡੇ ਮਾਂਜੋ। ਇੱਧਰ ਹੋ ਰਿਹਾ ਜੀ ਪਾਣੀ ਤੱਤਾ ਨਹਾਉਣ
ਥੋੜ੍ਹੀ ਦੇਰ ਪਹਿਲਾਂ ਕੀ ਕਹਿ ਰਹੀ ਸੀ, ਮੇਰਾ ਘਰ ਵਾਲਾ ਮੇਰੀ ਹੈਲਪ ਕਰਦਾ ਕਿਉਂਕਿ ਮੈਂ ਬਿਮਾਰ ਰਹਿੰਦੀ ਹਾਂ, ਮੈਂ ਕੰਮ ਨਹੀਂ ਕਰ ਸਕਦੀ, ਲੇਕਿਨ ਇਹ ਖਾ ਸਕਦੀ ਹੈ। ਇਹਦੇ ਆਈ ਹਰਕਤਾਂ ਕਰਕੇ ਨਾ ਇਹ ਗਾਲਾਂ ਖਾਂਦੀ ਹੈ। ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ ਨਾ, ਇਹ ਇਹਨਾਂ ਹਰਕਤਾਂ ਕਰਕੇ ਗਾਲਾਂ ਖਾ ਰਹੀ ਹੈ। ਟੋਨ ਦੇਖੋ ਤੁਸੀਂ, ਜਿਹੜੇ ਕੈਮਰੇ ਸਾਹਮਣੇ ਬੰਦਾ ਇਦਾਂ ਬੋਲ ਸਕਦਾ ਹੈ, ਉਹ ਮਤਲਬ ਬੈਕ ਕੈਮਰਾ ਕਿਵੇਂ ਦਾ ਹੋਏਗਾ ਸੋਚੋ।
ਤੱਤਾ ਨਹਾਉਣ।
ਵਿਚਾਰਾ ਪਾਣੀ ਗਰਮ ਕਰ ਰਿਹਾ ਯਾਰ। ਹੋ ਕਿਆ ਹੋ ਗਿਆ ਯਾਰ ਲੋਕਾਂ ਨੂੰ, ਜਨਾਨੀਆਂ ਨੂੰ ਕਿਆ ਹੋ ਗਿਆ ਯਾਰ, ਮਾੜੀਆਂ ਫੇਮਸ ਕਿਆ ਹੋ ਜਾਂਦੀਆਂ ਯਾਰ, ਆਪਣੇ ਘਰ ਦਾ ਜਲੂਸ ਕੱਢਣਾ ਸ਼ੁਰੂ ਕਰ ਦਿੰਦੀਆਂ ਇਹ ਤਾਂ। ਹੁਣ ਇਹ ਪਹੁੰਚੀ ਹੈ ਕਿਸੇ ਬਫੇ, ਉੱਥੇ ਜਾ ਕੇ ਇਹਨੇ ਕਰਨੀ ਸੀ promotion.
ਇਹਨੇ ਤਾਂ ਚੋਪੜ ਕੇ ਹੀ ਰੱਖਤਾ ਸਾਰਾ ਕੁਝ, ਕਮਾਲ ਹੀ ਕਰਤੀ ਹੁੰਦਾ।
ਗਾਇਸ ਵੀਰੇ, ਬਹੁਤ ਟੇਸਟੀ ਸੀਗਾ।
ਯਾਰ ਵੈਸੇ ਕਿੱਦਾਂ ਦੋਨਾਂ ਨੂੰ ਕਿੰਨੇ ਬਦਤਮੀਜ਼, ਇਹਨੇ ਚੋਪੜ ਕੇ ਰੱਖਤਾ ਹੈ ਸਾਰਾ ਕੁਝ। ਫਰੀਦ ਆਏ ਚੋਪੜੂਗੀ, ਹੋਰ ਇਹ ਛੱਡਦੀ ਹੈ ਮੱਝ ਜੀ ਕੁਛ।
शाबाश बेटा।
ਕੜਾਈ ਪਨੀਰ, ਮਟਰ ਪਨੀਰ ਹੋ ਗਿਆ ਜੀ।
ਆਹ ਕੀ ਹੈ ਵੀਰੇ?
ਇਹ ਪਾਣੀ ਹੈ ਗਰਮ ਕਰਨ ਲਈ।
ਅੱਛਾ, ਗਰਮ ਕਰਨ ਲਈ ਪਾਣੀ।
ਗਿਆ ਹੋਣਾ ਪਤਾ ਨਹੀਂ ਕਿਹੜੀ ਡਿਸ਼ ਹੈ ਯਾਰ, ਮੈਨੂੰ ਤਾਂ ਖਵਾਈ ਨਹੀਂ, ਇਹਦਾ ਕੋਈ ਭਰੋਸਾ ਨਹੀਂ।
ਅੱਛਾ, ਮੈਂ ਕਿਹਾ ਮੈਨੂੰ ਖਾਣ ਨੂੰ ਨਹੀਂ ਦਿੱਤਾ, ਇਹ ਕੀ ਆ?
ਦੇਖਿਆ, ਮੈਂ ਕਿਹਾ ਸੀ ਨਾ, ਮੈਂ ਕਹਿੰਦਾ ਪੱਕਾ ਇਹੀ ਕਹਿਣਾ ਹੈ ਕਿ ਹਾਂ ਇਹਦੇ ਚ ਨਾ ਪੱਕਾ ਕੁਝ ਖਾਣ ਨੂੰ, ਮੈਨੂੰ ਖਾਣ ਨੂੰ ਹੁੰਦਾ, ਪਾਣੀ ਪੀ ਲੈ ਹੁਣ, ਬਹਿ ਜਾ ਵਿੱਚ ਜਾ ਕੇ ਗਰਮ ਪਾਣੀ ਦੇ।
ਪਹਿਲਾਂ ਵੀ ਭਾਜੀ ਨੇ ਮੈਨੂੰ ਕਿਹਾ ਸੀ ਵੀ ਤੁਸੀਂ ਉੱਪਰ ਆਓ ਹਨਾ, ਤੇ ਮੈਂ ਦੋ ਤਿੰਨ ਵਾਰੀ ਆਈ, ਸ਼ਾਇਦ ਟਾਈਮ ਹੀ ਨਹੀਂ ਲੱਗਿਆ ਹੈਗਾ।
ਤੈਨੂੰ ਖਾਣ ਪੀਣ ਵਾਲੀ ਜਗ੍ਹਾ ਜਾਣ ਲਈ ਟਾਈਮ ਨਾ ਲੱਗੇ ਤਾਂ ਹੋ ਸਕਦਾ ਕੁਛ? ਓ ਯਾਰ, ਇਹ ਕਿਵੇਂ ਦੀ ਹੈ ਸੱਚੀ।
ਗਾਇਸ ਰੇ ਆਪਾਂ ਚੱਲੇ ਹੁਣ ਪਿੰਡ ਨੂੰ।
ਲੈ ਹੁਣ ਉਹ ਆਈਸਕ੍ਰੀਮ ਫੜ ਲਈ ਹੱਥ ਦੇ ਵਿੱਚ। ਉਹ ਯਾਰ, ਤੂੰ ਉੱਥੇ ਤਾਂ ਇੰਨਾ ਕੁਝ ਖਾ ਕੇ ਆਈ ਹੈ, ਮਤਲਬ ਖੱਟਾ ਮਿੱਠਾ, ਚਾਵਲ, ਰੋਟੀ, ਸਭ ਕੁਝ ਖਾ ਕੇ ਆਈ ਹੈ ਤੇ ਤੇਰਾ ਪੇਟ ਨਹੀਂ ਭਰਿਆ? ਉਹ
ਮੈਂ ਖਾਊਂਗੀ ਆਈਸਕ੍ਰੀਮ। ਗਾਇਸ ਰੇ ਆਪਾਂ ਲੈ ਲਈ ਹੈ ਦਵਾਈ ਹੈ।
ਮੈਨੂੰ ਲੱਗਦਾ ਪੱਕਾ ਇਹ ਰੋਟੀ ਪਚਾਉਣ ਵਾਸਤੇ ਦਵਾਈ ਲੈਂਦੀ ਹੋਣੀ ਹੈ, ਹੋਰ ਇਹਦੀ ਕਿਹੜੀ ਦਵਾਈ ਹੋਣੀ ਹੈ? ਕਿਉਂਕਿ ਜਿਹੜੇ ਬੰਦੇ ਨੇ ਸਾਰਾ ਟਾਈਮ ਖਾਂਦੇ ਰਹਿਣਾ ਖਾਂਦੇ ਰਹਿਣਾ, ਉਹਨੂੰ ਡਾਈਜੈਸਟ ਕਰਨ ਵਾਸਤੇ ਕੁਝ ਤਾਂ ਚਾਹੀਦਾ ਹੀ। ਸਾਰਾ ਦਿਨ ਤਾਂ ਖਾਂਦੀ ਰਹਿੰਦੀ ਹੈ, ਹੁਣ ਡਾਈਜੈਸਟ ਕਰਨ ਵਾਸਤੇ ਵੀ ਕੁਝ ਨਾ ਕੁਝ ਚਾਹੀਦਾ ਨਾ। ਉਹਦੇ ਲਈ ਜਾਂਦੀ ਹੋਣੀ ਹੈ ਡਾਕਟਰ ਦੇ ਕੋਲ ਕਿ ਮੈਨੂੰ ਡਾਈਜੈਸਟ ਕਰਨ ਵਾਲੀ ਦਵਾਈ ਲੈ, ਕਿਉਂਕਿ ਘਰ ਦਾ ਕੰਮ ਤਾਂ ਇਹਨੇ ਕਰਨਾ ਨਹੀਂ ਹੈ।
ਗਾਇਸ ਰੇ ਆਪਾਂ ਲਏ ਆ ਟਮਾਟਰ।
ਕੀ ਟਮਾਟਰ ਨਹੀਂ ਲੈਣੇ ਜੇ?
ਇਹ ਆਪਾਂ ਲੈ ਲਏ ਭੜਥੇ ਦੇ ਟਮਾਟਰ। ਮੈਂ ਤਾਂ ਖਾਣੀ ਆ।
ਆਹ ਲੈ ਲਾ। ਨਹੀਂ ਕਰਨੀ, ਤੈਨੂੰ ਬੰਦ ਕਰਤੇ ਡਾਕਟਰ ਨੇ।
ਯਾਰ, ਇਹ ਕਿਵੇਂ ਬੋਲਦੀ ਹੈ ਨਾ ਚੀਕੇ, ਖਾਣੀ ਹੈ ਮੈਂ, ਤੈਨੂੰ ਜ਼ਿਆਦਾ ਪਤਾ ਨਹੀਂ ਲੈਣੇ ਆ, ਲੈਣੇ ਆ।
ਚੱਲ ਬੰਦ ਕਰਤਾ ਅੱਜ ਸਾਰਾ ਕੁਝ ਬੰਦ।
ਹਾਂ, ਬੰਦ।
ਅੱਜ ਤੋਂ ਬਾਅਦ ਗਾਇਸ ਨੇ ਤਲਿਆ ਫਲਿਆ ਬੰਦ, ਕੋਈ promotion ਨਹੀਂ ਤਲੇ ਦੀ, ਕੋਈ ਕਾਸੇ
ਨਾ ਅੱਜ ਤੋਂ ਤਲਿਆ ਫਲਿਆ ਬੰਦ, ਕੋਈ promotion ਨਹੀਂ। ਕੱਲ ਦੇ ਵੀਡੀਓ 'ਚ ਹੀ ਖਾ ਰਹੀ ਹੋਣੀ ਹੈ, ਦੇਖੀ ਜੇ ਨੈਕਸਟ ਵੀਡੀਓ ਤਾਂ ਫਿਰ ਖਾਣ ਵਾਲਾ ਹੋਣਾ ਹੈ।
ਇਸਕੋ ਤੋਲੋ ਮੈਂ ਸੁੰਡੇ ਤਾਂ ਨਹੀਂ ਹੋਣਗੇ, ਸੁੰਡੇ ਨਹੀਂ ਹੋਣਗੇ।
ਨਾ ਉਹਨੇ ਕੀ ਬੈਂਗਣਾ ਦੀ ਸਕੈਨ ਕੀਤੀ ਹੋਈ ਹੈ? ਸੁੰਡੇ ਤਾਂ ਨਹੀਂ ਹੋਣਗੇ, ਉਹ ਨੈਚੁਰਲ ਵੈਜੀਟੇਬਲਸ ਹੈ, ਕੋਈ ਵਿੱਚ ਥੋੜਾ ਅੱਖਾਂ ਪਾ ਕੇ ਬੰਦਾ ਦੇਖਦਾ ਏ, ਬਾਹਰੋਂ ਦੇਖ ਲੈ ਤੂੰ, ਅੱਛਾ ਹੈ, ਠੀਕ ਹੈ। ਜੇ ਸੁੰਡੀ ਹੋਈ ਚੱਕੇ ਖਾ ਲਈ, ਵੈਸੇ ਵੀ ਤੂੰ ਸਭ ਕੁਝ ਖਾ ਲੈਂਦੀ ਹੈ, ਸੁੰਡੀ ਵੀ ਖਾ ਲਈ।
ਫੇਰ ਇੱਥੇ ਆਣਾ
ਸਾਡੇ ਤਾਂ ਕਹਿੰਦੇ ਜਿਹੜਾ ਬੰਦਾ ਨੌਨ ਵੈਜ ਖਾ ਲੈਂਦਾ ਨਾ, ਉਹ ਕਈ ਵਾਰੀ ਇੱਦਾਂ ਗੱਲ ਕਰੂਗਾ ਨਾ ਘਰ ਦੇ ਵਿੱਚ ਕਿ ਹਾਂ ਜੇ ਚ ਸੁੰਡੀਆਂ ਹੋਈਆਂ, ਜੋ ਸੁੰਡੀ ਨਿਕਲੇਗਾ ਨਾ, ਫਿਰ ਕਿ ਇਹ ਚ ਕਿਹੜੀ ਹੱਡੀ ਹੁੰਦੀ, ਖਾ ਲਈ। ਤੈਨੂੰ ਵੀ ਕਹੇ ਫਿਰ ਕੀ ਨਿਕਲ ਆਈ, ਖਾ ਲਈ।
ਪਾ ਦੇਣੀ ਆ।
ਉਹ ਮਹਾਰਾਣੀ ਨੇ ਵੀਡੀਓ ਪਾ ਦੇਣੀ ਹੈ, ਫਿਰ ਕੀ ਉਹਦੀ ਰੇਹੜੀ ਬੰਦ ਹੋ ਜਾਣੀ ਹੈ, ਹੈ ਐਮਸੀ ਵਾਲਿਆਂ ਨੇ ਉਹਦੀ ਰੇਹੜੀ ਚੱਕ ਕੇ ਲੈ ਜਾਣੀ ਹੈ। ਕੁਛ ਵੀ। ਗਾਈਜ਼ ਵੀਰੇ ਤੇਰੇ ਬਾਹਰ ਹੀ ਰਹਿੰਦੇ ਮੈਨੂੰ ਲੱਗਦਾ, ਤੈਨੂੰ ਦੇਖਦੇ ਹਨਾ, ਚੁਕਾ ਦੇਣਗੇ ਰੇਹੜੀ ਆ ਕੇ। ਹੁਣ ਮੈਂ ਲਗਾਉਣ ਲੱਗੀ ਹਾਂ ਇਹਦੀ ਲਾਸਟ ਕਲਿੱਪ, ਦੇਖਿਓ ਤੁਸੀਂ ਇਹਦਾ ਅਸਲੀ ਡਰਾਮਾ।
ਆ ਜਾ ਇਹਨੂੰ ਥੋੜਾ। ਮੈਂ ਬੋਲ ਪਈ ਸੀ ਗੁੱਸੇ ਨਾਲ ਗਾਇਸ, ਮੇਰਾ ਸਰੀਰ ਨਹੀਂ ਠੀਕ ਹੈਗਾ। ਇੱਕ ਜਿੰਦਾ ਨੂੰ ਕਿ ਅਸੀਂ ਖੋਲ ਕੇ ਰੱਖੀ ਤੇ ਬਾਹਰ ਤੁਰੇ ਫਿਰਦਾ।
ਹੁਣ ਦੇਖਿਆ ਤੁਸੀਂ ਬਾਹਰ ਚ ਕਿਤੇ, ਹੈਲੋ, ਹਾਏ ਤੁਹਾਡੀ ਭੱਲੇ ਕਿੰਨੀ ਸਵਾਦ ਏ, ਦਾਲ ਕਿੰਨੀ ਸਵਾਦ ਏ, ਮੈਨੂੰ ਬਾਹਰ ਗਰਮ ਪਾਣੀ ਵੀ ਨਹੀਂ ਦਿੱਤਾ ਪੀਣ ਨੂੰ, ਤੁਹਾਡੀ ਹਿੰਮਤ ਕਿੱਦਾਂ ਹੋਈ, ਮੈਨੂੰ ਗਰਮ ਪਾਣੀ ਕਿਉਂ ਨਹੀਂ ਦਿੱਤਾ ਪੀਣ ਨੂੰ? ਮੈਨੂੰ ਮੈਨੂੰ ਹੱਸੀ ਆ ਰਹੀ ਹੈ ਕਿੱਦਾਂ ਬੋਲਦੀ ਹੈ ਆਪਣੇ ਘਰ ਵਾਲੇ ਨੂੰ, ਆਈਸਕ੍ਰੀਮ ਨਹੀਂ ਮੈਂ ਖਾ ਸਕਦੀ, ਕਿਉਂ ਨਹੀਂ ਖਾ ਸਕਦੀ ਮੈਂ ਆਈਸਕ੍ਰੀਮ? ਹੁਣ ਦੇਖੋ ਉਹਦਾ ਮੂੰਹ, ਮੈਂ ਬਿਮਾਰ ਹਾਂ, ਮੈਂ ਬਿਮਾਰ ਹਾਂ, ਮੈਂ ਤਾਂ ਆਪਣੇ ਮੁੰਡੇ ਨੂੰ ਗੁੱਸਾ ਕਰ ਦਿੱਤਾ, ਕਿਉਂਕਿ ਹੁਣ ਇਹਨੂੰ ਪਤਾ ਹੈ ਕਿ ਮੈਨੂੰ ਘਰ ਦਾ ਕੰਮ ਕਰਨਾ ਪੈਣਾ, ਰਾਤ ਲਈ ਰੋਟੀ ਟੁੱਕ ਦਾ ਬੰਦੋਬਸਤ ਕਰਨਾ ਪੈਣਾ, ਤੇ ਹੁਣ ਬਿਮਾਰ ਹੋ ਗਈ। ਉੱਥੇ ਤਾਂ ਬੜੀ ਪੈਰੀ ਸੀ ਆਪਣੇ ਘਰ ਵਾਲੇ ਨੂੰ, ਤੇ ਜ਼ਿਆਦਾ ਉਹਦਾ ਤੈਨੂੰ ਨੀ ਪਤਾ ਟਮਾਟਰ ਚਾਹੀਦੇ ਆ। ਉਹ ਵਿਚਾਰਾ ਤਾਂ ਬੋਲਦਾ ਹੋਣਾ ਹੈ ਕਿ ਸਬਜ਼ੀ ਟੁੱਕ ਤਾਂ ਮੈਨੂੰ ਲੱਗਦਾ ਉਹੀ ਕਰਦਾ, ਉਹ ਕਹਿੰਦਾ ਹੋਣਾ ਯਾਰ ਸਾਰਾ ਕੁਝ ਘਰ 'ਚ ਪਿਆ ਏ।
ਐਡੀ ਡਰਾਮੇਬਾਜ਼ ਔਰਤ ਹੈ ਨਾ ਸੱਚੀ। ਤੂੰ ਤੂੰ ਨਾ ਆਈ ਹਰਕਤਾਂ ਕਰਕੇ ਨਾ ਆਪਣੀ ਜਿੰਨੇ ਵੀ ਤੈਨੂੰ ਲੋਕੀ ਪਸੰਦ ਕਰਦੇ ਨਾ, ਉਹਨਾਂ ਸਾਰਿਆਂ ਦਾ ਕੀ ਕਹਿੰਦੇ ਆਪਣਾ।
ਬੈਗਨ।
ਤੇ ਹੁਣ ਕਰੋ ਇਹਨੂੰ ਦਫਾ। ਤੇ ਹੁਣ ਆਪਾਂ ਦੇਖਦੇ ਹਾਂ ਜਗਪ੍ਰੀਤ ਦੀ ਨਨਾਣ ਦੀ ਬੈਂਗਲ ਸੈਰਮਨੀ। ਥੋੜਾ ਜਿਹਾ ਦੇਖਾਂਗੇ ਉਹਨੂੰ, ਜ਼ਿਆਦਾ ਨਹੀਂ ਦੇਖਾਂਗੇ, ਮੈਂ ਤੁਹਾਨੂੰ ਜ਼ਿਆਦਾ ਨਹੀਂ ਬੋਰ ਕਰੂੰਗੀ।
ਉਹ ਸਟਾਰਟਿੰਗ ਕਰ।
ਮੈਂ ਹਾਂਜੀ ਗਾਇਸ।
ਚੱਲ।
ਉਹ ਯਾਰ, ਜਿੰਨੇ ਵੀ ਬਲੌਗਰ ਆ, ਤੁਹਾਡੇ ਘਰ 'ਚ ਨਹਾਉਣ ਧੋਣ ਦਾ ਕੋਈ ਰਿਵਾਜ ਨਹੀਂ ਹੈ? ਬੰਦਾ ਨਹਾ ਧੋ ਕੇ ਕੋਈ ਚੱਜ ਦੇ ਸੋਹਣੇ ਸੁਨੱਖੇ ਕੱਪੜੇ ਪਾਏ, ਵਧੀਆ ਕਿਤੇ ਵਾਲ ਬਣਾ ਕੇ ਰੱਖੇ। ਆ ਕੀ ਇਹ?
ਤੇ ਆਪਾਂ ਤਿਆਰੀ ਕਰਦੇ ਪਏ ਆ ਬੈਂਗਲ ਸੈਰਮਨੀ ਦੀ, ਕਿਉਂਕਿ ਤੁਹਾਨੂੰ ਤਾਨੀਆਂ ਦੀਆਂ ਸਿਸਟਰਸ ਆਉਂਦੀਆਂ ਪਈਆਂ ਆ।
ਹੂੰ। ਦੋ।
ਖਾਣਗੀਆਂ ਦੋ ਤਿੰਨ ਤਾਂ ਹੋਣਗੀਆਂ ਤੇ ਬਾਕੀ ਆਹ ਥੋੜੀ ਜਿਹੀ ਮਲਕੀ, ਕਿਉਂਕਿ ਅਸੀਂ ਕੱਲ ਗਏ ਸੀ ਪਾਰਟੀ ਤੇ ਟਾਈਮ ਨਹੀਂ ਮਿਲਿਆ।
ਪਾਰਟੀ ਨਹੀਂ ਹੁੰਦਾ, ਪਾਰਟੀ ਹੁੰਦਾ।
ਕਾਲੀ ਕਾਲੀ ਚ ਫਿਰ ਹਜੇ ਮੈਂ ਸਫਾਈ ਕਰਕੇ ਫਿਰ ਸਾਹੀ
P A R T Y, party.
ਅ ਫੜੀ ਨੂੰ ਮਾੜਾ ਜਿਹਾ ਪਾਣੀ ਪੀ ਕੇ ਆਇਆ।
ਹਾਏ, ਮੈਨੂੰ ਸੱਚੀ ਉਹ ਕੁੜੀ ਦਾ ਨਾ ਕਮ ਸੇ ਕਮ ਨਾ ਤੁਹਾਡੇ ਘਰ ਵਿਆਹ ਆਇਆ ਨਾ, ਤੂੰ ਇਸ ਟਾਈਮ ਨਾ ਅੱਛੇ ਵਿਊਜ਼ ਲੈ ਸਕਦਾ ਏ। ਇੱਕ ਉਹ ਲਾ ਕੇ ਫੁਲਕਾਰੀ, ਥੱਲੇ ਇੱਕ ਸਟੂਲ ਰੱਖ ਦਿੱਤੇ ਉਹਦਾ ਪਲਾਸਟਿਕ ਦਾ ਪੀੜਾ ਬਹਿਣ ਵਾਸਤੇ, ਤੇ ਦੱਸ ਇਹ ਡੰਗਰ। ਫਿਰ ਇਹ ਪਤਾ ਕੀ ਕਹਿੰਦੇ ਕਿ ਰੋਸਟਰ ਸਾਡਾ ਨਾ ਰੋਸਟ ਕਰਦੇ ਆ ਤਾਂ ਸਾਡੇ ਵਿਊਜ਼ ਤੇ ਫਰਕ ਪੈਂਦਾ। ਤੁਹਾਡਾ ਨਾ ਰੋਸਟ ਕਰਨ ਨਾਲ ਤੁਹਾਡੇ ਵਿਊਜ਼ ਤੇ ਫਰਕ ਨਹੀਂ ਪੈਂਦਾ, ਫਰਕ ਪੈਂਦਾ, ਇਨਕਰੀਜ਼ ਹੁੰਦੇ ਆ ਜ਼ਰੂਰ, ਪਰ ਪਤਾ ਕੀ, ਜੇ ਤੁਸੀਂ ਇੱਕੋ ਹੀ ਚੀਜ਼ ਦਿਖਾਈ ਨਹੀਂ ਵਾਰ-ਵਾਰ। ਹੁਣ ਇਹਦੀ ਭੈਣ ਦਾ ਵਿਆਹ ਇਹ ਵਧੀਆ ਕਰਕੇ ਹਨਾ ਕਰ ਸਕਦਾ ਹੈ ਕਿ ਲੋਕੀ ਅਟਰੈਕਟ ਹੋਣ ਕਿ ਹਾਂ ਯਾਰ, ਵਿਆਹ 'ਚ ਕੀ ਕਰ ਰਿਹਾ। ਕੁਝ ਵੀ ਨਹੀਂ, ਬਸ ਐਵੇਂ ਹੀ। ਹੁਣ ਸਿੱਧਾ ਬੈਂਗਲ ਸੈਰੇਮਨੀ ਦੇਖਦੇ ਹਾਂ। ਰੰਨਾਂ 'ਚ ਧੰਨਾ ਬਣ ਕੇ ਬੈਠਿਆ ਸੀ, ਸਾਰੀਆਂ ਕੁੜੀਆਂ ਤੋਂ ਇਕੱਲਾ ਬੈਠਿਆ ਹੋਇਆ ਸੀਗਾ ਉੱਥੇ।
ਵੀ ਮਿੱਤਰੋ ਕਹਿੰਦੇ ਬੈਂਗਨ ਸਰ ਬੈਂਗ ਕੀ ਕਹਿੰਦੇ ਆ?
ਬੈਂਗਣ ਨਹੀਂ, ਬੈਂਗਲ ਸੈਰੇਮਨੀ।
ਬੈਂਗਨ ਸੈਰਮਨੀ। ਬੈਂਗਨ ਸੈਰਮਨੀ ਹੋ ਗਈ ਆ ਇੱਧਰ। ਹਾਂ ਸੈਂਡੀ, ਕੀ ਆ?
ਬੈਂਗਣ ਸਾਰੇ ਹੀ ਬਸ ਅਨਪੜ੍ਹ ਗਵਾਰ ਇਕੱਠੇ ਹੋਏ।
ਓਕੇ ਰਿਪੋਰਟ। ਕਹਿੰਦੇ ਹੁਣ ਚੱਲੀਆਂ ਕੁੜੀਆਂ ਤੇ ਇਹਨਾਂ ਨੂੰ ਹੁਣ ਛੱਡ ਕੇ ਆਉਣਾ ਵਾ ਨਾ ਇੱਕ ਨੂੰ ਨਗਰ ਨਾਲ।
ਬੈਂਗਲ ਸੈਰੇਮਨੀ ਹੋ ਗਈ ਹੈ ਤੇ ਉਹ ਮੈਡਮ ਜੀ ਨੇ ਅੱਜ ਤੱਕ ਉਹ ਟੀ-ਸ਼ਰਟ ਪਤਾ ਕਿਵੇਂ ਲੱਗ ਰਹੀ ਹੈ, ਜਿੱਦਾਂ ਪਿੱਛੇ ਚੂਹਿਆਂ ਨੇ ਖਾਧੀ ਹੁੰਦੀ ਹੈ। ਪਤਾ ਨਹੀਂ ਪ੍ਰਿੰਟ ਹੈ ਕੀ ਹੈ, ਬਟ ਕੈਮਰੇ ਦੇ ਵਿੱਚ ਇਦਾਂ ਲੱਗ ਰਿਹਾ ਪਿੱਛੇ ਚੂਹਿਆਂ ਨੇ ਟੁੱਕ ਲਗਾਏ ਹੁੰਦੇ ਆ। ਜਦੋਂ ਬੰਦੇ ਨੇ ਕੈਮਰਾ ਪਕੜਿਆ ਹੁੰਦਾ, ਐਟਲੀਸਟ ਫੈਮਿਲੀ ਦੀ ਭੈਣ ਕਿਵੇਂ ਬੈਠੀ ਪਈ ਹੈ, ਬੜੀ ਅਜੀਬ ਜਿਹੀ ਲੱਗ ਰਹੀ ਬੈਠੀ ਹੋਈ ਹੈ ਨਾ, ਕਿਵੇਂ ਬੈਠੀ ਹੋਈ ਹੈ।
कितने तेजस्वी लोग हैं हमारे पास, कितने शानदार विचार रखते हैं।
ਹਾਂਜੀ, ਫਿਰ ਕਿਵੇਂ ਲੱਗੀ ਤੁਹਾਨੂੰ ਬੈਂਗਲ ਸੈਰੇਮਨੀ? ਮੇਰਾ ਤਾਂ ਸੱਚੀ ਦਿਲ ਹੀ ਨਹੀਂ ਕੀਤਾ ਦੇਖਣ ਨੂੰ। ਮੈਂ ਤੁਹਾਨੂੰ ਸਹੀ ਗੱਲ ਕਹਾਂ ਨਾ, ਕੁਝ ਸੀਗਾ ਹੀ ਨਹੀਂ, ਦੇਖਣਾ ਵੀ ਕੀ ਸੀਗਾ। ਤੇ ਬਾਕੀ ਇਹ ਤਾਂ ਅਨਪੜ੍ਹ ਗਵਾਰ ਡੰਗਰ ਲੋਕ ਹੈ, ਇਹਨਾਂ ਨੂੰ ਸੱਚੀ ਇੱਕ ਪਰਸੈਂਟ ਵੀ ਅਕਲ ਹੈ ਨਹੀਂ ਹੈ ਕਿ ਕਿਸ ਚੀਜ਼ ਨੂੰ ਕਿੱਦਾਂ ਪ੍ਰੈਜ਼ੈਂਟ ਕਰਨਾ। ਬਾਕੀ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਹੈ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਹੈ। Okay, bye, take care guys.